ਮੋੜ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਕ੍ਰਿਪਾਲ ਸਿੰਘ ਵਾਲੇ ਤੁਸੀਂ ਲੋਕਾਂ ਨੂੰ ਮਿਲੇ ਹੋ, ਉਹਨਾਂ ਦੀ ਸਮੱਸਿਆਵਾਂ ਸੁਣੀਆਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆਗਾ ਪਿੱਛੇ ਜੇ ਜਦੋਂ ਕੁਦਰਤੀ ਕਰੋਪੀ ਆਉਂਦੀ ਹੈ, ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸਮੁੱਚੀ ਕਾਂਗਰਸ ਹਾਈ ਕਮਾਂਡ ਨੇ ਹੜ੍ਹਾਂ ਦੇ ਵਿੱਚ ਦੇਖਿਆ ਤੁਸੀਂ, ਉਹ ਪਿੰਡਾਂ ਦੇ ਵਿੱਚ ਗਏ, ਜਿਹੜੇ ਸਾਡੇ ਕਿਸਾਨ ਸੀ ਜਾਂ ਮਜ਼ਦੂਰ ਸੀ ਜੋ ਹੜ੍ਹਾਂ ਦੀ ਮਾਰ ਝੱਲੀ, ਉਹਨਾਂ ਦੀ ਪਾਰਟੀ ਵੱਲੋਂ ਮਦਦ ਕੀਤੀ ਗਈ। ਹੁਣ ਜਿਹੜੇ ਦੇ ਘਰ ਗਿਰ ਗਏ ਜਾਂ ਜਿਨ੍ਹਾਂ ਦੀਆਂ ਛੱਤਾਂ ਫਟ ਗਈਆਂ, ਅਸੀਂ ਉਹਨਾਂ ਦੀ ਰਿਪੋਰਟਾਂ ਤਿਆਰ ਕਰ ਰਹੇ ਹਾਂ। ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਹੁੰਚਾ ਰਹੇ ਹਾਂ। ਉਹਨਾਂ ਨੇ ਕੀ ਕਰਨਾਗਾ, ਇਹ ਰਿਪੋਰਟਾਂ ਤਿਆਰ ਕਰੀ ਜਾਂਦੇ ਆ ਵੀ ਅਸੀਂ ਸਰਕਾਰ 'ਤੇ ਦਬਾਅ ਪਾ ਕੇ ਸਾਡੇ ਜਿਹੜੇ ਗਰੀਬ ਲੋਕ ਨੇ, ਦੇਖੋ ਆਹ ਸਾਡੇ ਮਾਤਾ ਭੈਣਾਂ ਖੜੀਆਂ, ਇਹਨਾਂ ਦੇ ਘਰ ਫਟ ਗਏ, ਅੱਜ ਦੱਸ ਰਹੀਆਂ ਸਾਡੀਆਂ ਛੱਤਾਂ ਫਟ ਗਈਆਂ। ਤੇ ਕਿਉਂਕਿ ਜਿਹੜੇ ਇੱਕ ਆਪਣੇ ਤੇ ਆਪਣੇ ਆਮ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਅੱਜ ਤੱਕ ਕੋਈ ਵੀ ਆ ਕੇ ਕੰਮ ਨਹੀਂ ਕੀਤਾ। ਜਦੋਂ ਅਸੀਂ ਮਾਤਾ ਭੈਣਾਂ ਨੂੰ ਪੁੱਛਿਆ, ਮੈਂ ਵੀ ਆਪਣੇ ਜੋ ਐਮਐਲਏ ਸਾਹਿਬ ਨੇ, ਉਹ ਕਹਿੰਦੇ ਵੀ ਸੱਤ ਵੋਟਾਂ ਲੈ ਗਈ, ਮੁੜ ਕੇ ਤਾਂ ਕਿਤੇ ਆਏ ਨਹੀਂ। ਵੀ ਉਹਨਾਂ ਦਾ ਕੰਮ ਸੀਗਾ ਹਾਂ ਪਿੰਡਾਂ ਦੇ ਵਿੱਚ ਆਉਂਦੇ, ਜਿਵੇਂ ਸਾਡੀਆਂ ਭੈਣ ਨੇ ਦੱਸਿਆ ਵੀ ਇਹਦਾ ਘਰ ਫਟ ਗਿਆ, ਇਹ ਕਾਗਜ਼ ਦੀ ਸੱਤ ਲਾਈ ਬੈਠੇ, ਕਾਗਜ਼ ਪਾ ਕੇ ਬੈਠੇ ਨੇ ਕਿ ਬੱਚੇ ਨੇ ਛੋਟੇ ਛੋਟੇ, ਇਹ ਗਰੀਬ ਲੋਕ ਕਿੱਥੋਂ ਪਾਲਣਗੇ? ਅਸੀਂ ਤੇ ਸਰਕਾਰ ਤੇ ਦਬਾਅ ਪਾਉਣੇ ਆ ਵੀ ਸਾਡੀਆਂ ਮਾਤਾ ਭੈਣਾਂ, ਸਾਡੇ ਬਜ਼ੁਰਗ ਸਾਰੇ ਗਰੀਬ ਬੰਦੇ ਨੇ, ਵੀ ਤੁਸੀਂ ਅੱਜ ਤੱਕ 3.5 ਸਾਲਾਂ ਸਾਡੇ ਗਰੀਬ ਲੋਕਾਂ ਦਾ ਕੁਛ ਨਹੀਂ ਕੀਤਾ। ਸਾਡੇ ਆਪਣੇ ਹਲਕੇ ਦੇ ਲੋਕ ਦੁਖੀ ਨੇ, ਤੁਸੀਂ ਆਓ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਤੁਸੀਂ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਗਰੀਬ ਲੋਕਾਂ ਦੀ ਸਮੱਸਿਆ ਸੁਣੋ। ਇਹਨਾਂ ਮਾਤਾ ਭੈਣਾਂ ਜਿਹੜਾ ਕਾਗਜ਼ ਦੇ ਥੱਲੇ ਬੈਠੀਆਂ ਨੇ, ਘਰ ਤਾਂ ਬਣਾ ਕੇ ਦਿਓ ਨਾ। ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਸਰਕਾਰ ਬਣਾਈ ਵੀ ਸਾਡੇ ਇਹ ਕੁਛ ਨਾ ਕੁਛ ਕਰਨਗੇ, ਤੁਸੀਂ ਪਿੰਡਾਂ ਦੇ ਵਿੱਚੋਂ ਹੀ ਗਾਇਬ ਹੋ ਗਏ। ਅੱਜ ਅਸੀਂ ਜਾ ਕੇ ਦੇਖਿਆ, ਕਈ ਪਿੰਡਾਂ ਦੇ ਵਿੱਚ ਗਏ ਅਸੀਂ, ਸਾਰੇ ਪਿੰਡਾਂ ਦੇ ਵਿੱਚ ਕਿ ਸਾਡੇ ਕਿਤੇ ਕਿਤੇ ਐਮਐਲਏ ਸਾਹਿਬ ਹੀ ਨਹੀਂ ਆਏ। ਐਮਐਲਏ ਸਾਹਿਬ ਐਂ ਲੱਗਦਾ ਜਿਵੇਂ ਮਹਿਲ ਕਲਾਂ ਚੋਂ ਗੁੰਮ ਹੋ ਗਏ ਹੁੰਦੇ ਨੇ, ਕਿਤੇ ਵੀ ਨਹੀਂ ਆਏ। ਅਸੀਂ ਉਹਨਾਂ ਦੇ ਪਿੰਡ ਜਾ, ਕੱਲ੍ਹ ਨੂੰ ਉਹਨਾਂ ਦੇ ਪਿੰਡ ਵੀ ਜਾਣਾ, ਅਸੀਂ ਪੰਡੋਰੀ ਪਿੰਡ ਦੇ ਵਿੱਚ ਵੀ ਜਾਣਾ, ਉੱਥੇ ਵੀ ਪੁੱਛਣਾ ਜਾ ਕੇ ਲੋਕਾਂ ਨੂੰ ਵੀ ਤੁਹਾਡੇ ਪਿੰਡ ਦੇ ਵਿੱਚ ਐਮਐਲਏ ਸਾਹਿਬ ਆਏ? ਉੱਥੇ ਵੀ ਕਈ ਲੋਕਾਂ ਦੇ ਘਰ ਡਿੱਗੇ ਨੇ। ਉਹ ਗਰੀਬ ਲੋਕ ਸਾਨੂੰ ਨਿੱਤ ਫੋਨ ਲਾਉਂਦੇ ਨੇ, ਕਿਉਂਕਿ ਹਲਕਾ ਵੱਡਾ ਗਾ। ਅਸੀਂ ਹੌਲੀ ਵੀ ਥੋੜ੍ਹੇ ਦੋ ਦੋ ਪੰਜ ਪੰਜ ਪਿੰਡਾਂ 'ਚ ਜਾ ਕੇ ਗਰੀਬ ਲੋਕਾਂ ਦੀਆਂ ਸਮੱਸਿਆ ਸੁਣਦੇ ਹਾਂ। ਫਿਰ ਅਸੀਂ ਪ੍ਰਸ਼ਾਸਨ ਨਾਲ ਗੱਲ ਕਰੀ, ਡੀਸੀ ਸਾਹਿਬ ਨਾਲ ਗੱਲ ਕਰੀ, ਐਸਡੀਐਮ ਸਾਹਿਬ ਨਾਲ ਗੱਲ ਕਰੀ, ਬੀਡੀਓ ਸਾਹਿਬ ਨਾਲ ਗੱਲ ਕਰੀ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ। ਉਹ ਕਹਿੰਦੇ ਜੀ ਤੁਸੀਂ ਗੁਰਮੇਲ ਸਿੰਘ ਜੀ ਮੌੜ ਸਾਹਿਬ ਸਾਡੇ ਕੋਲ ਫਾਈਲਾਂ ਭਰ ਕੇ ਭੇਜੋ, ਅਸੀਂ ਜਿੰਨੀ ਹੈਲਪ ਹੋਈ ਸਰਕਾਰ ਵੱਲੋਂ ਉਹਨਾਂ ਦੀ ਪੂਰੀ ਕਰਾਂਗੇ। ਹੁਣ ਇਹਨਾਂ ਨੂੰ ਅਸੀਂ ਇਹੀ ਗੱਲ ਕਹੀ ਹੈ ਵੀ ਆਪਣੀਆਂ ਫਾਈਲਾਂ ਤਿਆਰ ਕਰਾ ਕੇ SDM ਦਫ਼ਤਰ ਪਹੁੰਚਾਓ, ਉਹ ਫਾਈਲਾਂ ਤੇ ਤੁਹਾਡੇ ਜੋ ਇੱਥੇ ਪਟਵਾਰੀ ਦੀ ਡਿਊਟੀ ਲਾਉਣਗੇ, ਪੰਚਾਇਤ ਸੈਕਟਰੀ ਲਾਉਂਦੇ ਆ ਜਾਂ BDO ਸਾਹਿਬ ਦੀ ਲਾਉਂਦੇ ਨੇ, ਉਹ ਤੁਹਾਡੇ ਘਰਾਂ ਦਾ ਸਰਵਾ ਕਰਕੇ ਤੁਹਾਨੂੰ ਬਣਦੀ ਸਰਕਾਰ ਵੱਲੋਂ ਹੈਲਪ ਦਵਾਈ।
ਕੀ ਕਹਿਣਾ ਚਾਹੋਗੇ, ਅੱਜ ਗੁਰਮੇਲ ਸਿੰਘ ਮੌੜ ਜੀ ਤੁਹਾਡੇ ਨਗਰ 'ਚ ਆਏ ਨੇ ਤੇ ਤੁਸੀਂ ਆਪਣੀ ਸਮੱਸਿਆਵਾਂ ਦੱਸੀਆਂ, ਕੁਝ ਗੁਰੂ ਘਰ ਦੀਆਂ ਵੀ ਗੱਲਾਂ ਬਾਰੇ ਜ਼ਿਕਰ ਕੀਤਾ ਗਿਆ ਜੀ ਨਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਰਦਾਰ ਮੌੜ ਸਿੰਘ ਜੀ, ਗੁਰਮੇਲ ਸਿੰਘ ਜੀ ਮੌੜ ਸਾਡੇ ਵਿਚਕਾਰ ਪਹੁੰਚੇ ਨੇ ਤੇ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਤੇ ਪਿੰਡ ਕ੍ਰਿਪਾਲ ਸਿੰਘ ਵਾਲਾ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਖੂਹੀ ਸਰ ਸਾਹਿਬ ਵਿਖੇ ਤੇ ਸੰਗਤ ਇੱਥੇ ਆਉਂਦੀ ਹੈ ਹਰ ਐਤਵਾਰ ਨੂੰ ਤੇ ਹਾਂ ਕਿ ਹਾਜ਼ਰੀਆਂ ਭਰਦੀ ਹੈ ਸੰਗਤ, ਤੇ ਇਹਦੇ ਵਿੱਚ ਸਾਨੂੰ ਥਾਂ ਦੀ ਬਹੁਤ ਵੱਡੀ ਦਿੱਕਤ ਆਉਂਦੀ, ਕਮੀ ਆਉਂਦੀ ਹੈ, ਤੇ ਉਹਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਵੀ ਇਹਨਾਂ ਨੂੰ ਸੌਂਪਿਆ ਗਿਆ। ਸਾਨੂੰ ਇਹਨਾਂ ਨੇ ਭਰੋਸਾ ਵੀ ਦਿਵਾਇਆ ਗਾ ਤੇ ਵੀ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਦੋਂ ਵੀ ਲੋੜ ਹੋਵੇ ਕਿਸੇ ਵੀ ਚੀਜ਼ ਦੀ ਵੀ ਅਸੀਂ ਨਾਲ ਜ਼ਰੂਰ ਮਦਦ ਕਰਾਂਗੇ। ਬਾਕੀ ਸੰਗਤਾਂ ਨੇ ਜਿਹਨੇ ਕੱਚੇ ਮਕਾਨ ਆ ਮੀਂਹ ਬਾਰੀ ਦੇ ਵਿੱਚ ਨੁਕਸਾਨ ਪਹੁੰਚਿਆ ਗਾ, ਉਹਨਾਂ ਦੀ ਵੀ ਸਾਰਿਆਂ ਦੇ ਮੈਂ ਇਹਨਾਂ ਦੀ ਬੇਨਤੀ ਨੂੰ ਮੰਨਿਆ ਹੈ, ਪ੍ਰਵਾਨ ਕੀਤਾ ਗਾ ਤੇ ਸਾਰਿਆਂ ਦੀ ਗੱਲਬਾਤ ਸੁਣੀ ਹੈ ਬੈਠ ਕੇ, ਸੰਗਤ ਨਾਲ ਗੱਲਬਾਤ ਕੀਤੀ ਹੈ ਬਹਿ ਕੇ, ਤੇ ਇਹਨਾਂ ਦਾ ਵੀ ਇਹ ਉਪਰਾਲਾ ਕਰਨ ਵਾਸਤੇ ਉਦਮ ਕਰਨ ਲਈ ਇਹਨਾਂ ਵੀ ਸਹਿਯੋਗ ਦਿੱਤਾ ਗਿਆ। ਇਹਨਾਂ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਗੁਰਦੁਆਰਾ ਖੂਹੀ ਸਰ ਸਾਹਿਬ ਅਤੇ ਨਗਰ ਦੀਆਂ ਸੰਗਤਾਂ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣੇ, ਕੀ ਨਾਮ ਹੈ ਤੁਹਾਡਾ?
ਰਣਦੀਪ ਕੌਰ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜਿਵੇਂ ਲਗਾਤਾਰ ਮੀਂਹ ਪਏ ਨੇ, ਮੀਂਹ ਪੈਣ ਹਾਂਜੀ।
ਪੈ ਗਏ ਵੀਰ ਜੀ। ਘਰ ਡਿੱਗ ਗਿਆ ਸਾਡਾ, ਪਸ਼ੂ ਸੀਗੇ ਸਾਰੇ, ਬੱਚਾ ਵੀ ਸੀਗੇ ਬਾਹਰ ਕੱਢੇ, ਤੂੜੀ ਵਾਲੇ ਵੀ ਡਿੱਗ ਗਏ, ਕਮਰੇ ਡਿੱਗ ਗਏ ਸਾਰੇ ਸਾਡੇ।
ਕਿਵੇਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਵਿਧਾਇਕ ਆਇਆ ਤੁਹਾਡੇ ਘਰ 'ਚ?
ਹਾਂਜੀ, ਕੋਈ ਨਹੀਂ ਆਏ ਹੈਗੇ।
ਠੀਕ ਹੈ। ਅੱਜ ਗੁਰਮੇਲ ਸਿੰਘ ਮੌੜ ਆਏ ਨੇ, ਤੁਹਾਡਾ ਹਾਲ ਚਾਲ ਪੁੱਛਿਆ ਇਹਨਾਂ ਨੇ?
ਹਾਂਜੀ, ਇਹਨਾਂ ਨੇ ਹਾਲ ਚਾਲ ਪੁੱਛਿਆ ਸਾਡਾ, ਅਸੀਂ ਦੱਸ ਰਹੇ ਹਾਂ ਇਹਨਾਂ ਨੂੰ ਜੇ ਸਾਡੀ ਮਦਦ ਕਰਨ ਤਾਂ ਬਹੁਤ ਧੰਨਵਾਦ ਕਰਾਂਗੇ ਇਹਨਾਂ ਦਾ।
ਠੀਕ ਹੈ। ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ, ਮੰਗ?
ਮੰਗ ਇਹੀ ਕਰਦੇ ਹਾਂ, ਸਾਡਾ ਬਸ ਘਰ ਹੀ ਉਹ ਕਰਨਾ ਚਾਹੀਦਾ ਸਾਨੂੰ।
ਆ ਕੇ ਸੰਗਤਾਂ ਦੀ ਸਾਰ ਲੈ, ਪਿੰਡ ਦੀ ਸੰਗਤ ਲੈ ਕੇ ਆ ਕੇ ਸੁਣਿਆ।
ਹਾਂਜੀ।
ਜਿਹਨੇ ਘਰ ਡਿੱਗ ਗਏ ਨੇ ਵਿਚਾਰੇ, ਬੇਘਰ ਹੋਏ ਬੈਠੇ ਨੇ, ਸਕੂਲ ਬੰਦ ਰਹੇ ਨੇ 15 ਦਿਨ।
ਅੱਛਾ, ਬਿਲਕੁਲ ਕੋਈ ਆਇਆ ਨਹੀਂ ਗਾ ਜੀ?
ਕੋਈ ਨਹੀਂ ਆਏ ਜੀ।
ਕੋਈ MLA ਨਹੀਂ ਆਇਆ, ਕੋਈ ਮਜਬੂਰ ਨਹੀਂ,
ਕੋਈ ਸਰਪੰਚ ਨਹੀਂ ਆਇਆ, ਕੋਈ ਹੋਰ।
ਸਰਪੰਚ ਨੇ ਵੀ ਨਹੀਂ ਦੇਖਿਆ ਕਿ
ਨਹੀਂ ਗਏ ਜੀ, ਕੋਈ ਵੀ ਨਹੀਂ ਗਿਆ।
ਕੋਈ ਵੀ ਨਹੀਂ ਆਉਂਦਾ।
ਨਹੀਂ ਤਾਂ ਸਰਕਾਰ ਮਤਲਬ ਇਹ ਮੀਂਹ ਪੈਂਦੇ ਨੂੰ ਤਰਪਾਲਾਂ ਤਾਂ ਮਿਲੀਆਂ ਹੋਣਗੀਆਂ ਬੈਠਣ ਨੂੰ।
ਨਹੀਂ ਮਿਲੀਆਂ, ਕੋਈ ਨਹੀਂ ਮਿਲੀਆਂ, ਅਸੀਂ ਆਪ
ਲਿਆ ਲਿਆ। ਜੇ ਤੁਸੀਂ ਘਰਾਂ ਵਿੱਚ ਜਾ ਕੇ ਦੇਖੋ ਹੁਣ ਵੀ
ਤੁਸੀਂ ਇਸ ਟਾਈਮ ਜਾ ਕੇ ਸਾਡੇ ਘਰ ਦੇਖ ਸਕਦੇ ਹੋ, ਤੂੜੀ ਵਾਲੇ ਕਮਰੇ ਦੇਖ ਸਕਦੇ ਹੋ, ਪਸ਼ੂ ਸਾਡੇ ਬਾਹਰ ਖੜੇ ਆ ਜੀ, ਸਾਰਾ ਕੁਝ ਵਿੱਚ ਡਿੱਗਿਆ ਪਿਆ ਇਸ ਟਾਈਮ ਜਾ ਕੇ ਦੇਖ ਸਕਦੇ ਹੋ।
ਹੋਰ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਉਹ ਤਾਂ ਅਸੀਂ ਲਵਾ ਦਿੰਦੇ ਹਾਂ ਜਿਹੜੀ ਫਾਈਲ।
ਇੱਕ ਮਿੰਟ ਵਿੱਚ ਬੇਨਤੀ ਹੈ ਜੀ, ਸਾਡੇ ਨਾ ਤਾਂ ਪੰਚਾਇਤ ਕੁਛ ਕਰ ਸਕਦੀ ਹੈ ਜੀ। ਸਾਡੇ ਘਰਾਂ ਚ ਆ ਕੇ ਜੰਮੇ ਹੀ ਨਹੀਂ ਗੇੜਾ ਮਾਰਿਆ ਕਿਸੇ ਨੇ ਵੀ ਤੁਹਾਡਾ ਘਰ ਚੋਂਦਾ ਜਾਂ ਡਿੱਗਦਾ, ਅਸੀਂ ਤਰਪਾਲ ਤੁਹਾਨੂੰ ਲਿਆ ਕੇ ਦਿੱਤੀ। ਐਮਐਲਏ ਨੇ ਤਾਂ ਆਉਣਾ ਹੀ ਕੀ ਆ, ਉਹ ਤਾਂ ਜਮੇ ਹੀ ਨਹੀਂ ਆਇਆ ਮਾਰਿਆ।
ਠੀਕ ਹੈ ਜੀ।
ਪੰਚਾਇਤ ਸਾਡੀ ਬਹੁਤ ਘਟੀਆ ਪੰਚਾਇਤ ਆ। ਹਾਂਜੀ।
ਤੁਹਾਡੇ ਮਤਲਬ ਕੀ ਦਿੱਕਤ ਆਈ ਹੈ ਜੀ ਮਕਾਨਾਂ ਨੂੰ?
ਮਕਾਨਾਂ ਤੇੜਾ ਸਾਰਿਆਂ ਦੇ ਚੋਈ ਜਾਂਦੇ ਆ ਜੀ।
ਠੀਕ ਹੈ।
ਡਿੱਗਣ ਵਾਲੇ।
ਠੀਕ ਹੈ।
ਹਾਂ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ ਪੰਚਾਇਤ ਨੇ।
ਠੀਕ ਹੈ ਠੀਕ ਹੈ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਇਹ ਸਾਡਾ
ਜਿਹਨਾਂ ਦੇ ਘਰ
ਇਹਨਾਂ ਦਾ ਘਰ ਡਿੱਗੇ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਕਾਜ ਵਿਚਾਰਿਆਂ ਨੇ ਆਪ ਲਿਆ ਲਿਆ ਪਾ ਕੇ ਤਰਪਾਲ।
ਠੀਕ।
ਇਹਨਾਂ ਨੇ ਲਿਆ ਲਿਆ ਆਪ ਆਏ ਨੇ।
ਇਸ ਨੇ ਕੋਈ ਤਰਪਾਲ ਨਹੀਂ ਕੋਈ।
ਰੇਟ ਵੀ ਮਹਿੰਗੇ ਲੱਗਿਆ ਜੀ?
ਰੇਟ ਪੂਰਾ 185 ਰੁਪਏ।
ਠੀਕ ਹੈ ਜੀ।
ਆ ਜੌਲੀ ਵੰਡਿਆ ਸਰਪੰਚਾਂ ਨੇ, ਸਹਿ ਜਿਹੜੀ ਵੰਡਿਆ, ਆਪਣੇ ਤਾਂ ਜ਼ਮੀਨ
ਜਿਹੜਾ ਵੀ
ਨਾ ਆ ਕੇ ਪੁੱਛਿਆ ਵੀ ਨਹੀਂ,
ਤੇ ਲਿਆ ਲਿਆ ਸਾਰੇ, ਪੁੱਛਿਆ ਵੀ ਨਹੀਂ ਕਿਸੇ ਨੇ।
ਪੁੱਛਿਆ ਵੀ ਨਹੀਂ ਵੀ ਕੀ ਤਕਲੀਫ ਆ ਤੁਹਾਨੂੰ।
ਠੀਕ ਹੈ ਜੀ।
ਕਾਗਜ਼ ਪਾਏ ਵੀ ਹੈਗੇ।
ਹਾਂਜੀ ਮਾਤਾ, ਕੀ ਨਾਮ ਹੈ ਜੀ?
ਵੀਰ ਜੀ, ਘਰ ਸਾਰਾ ਕੁਝ ਗਿਰੀ ਜਾਂਦਾ, ਕਿਸੇ ਨੇ ਗੱਲ ਨਹੀਂ ਸੁਣੀ। ਕੋਈ ਸਰਪੰਚ ਨਹੀਂ ਆਇਆ, ਕੋਈ ਮੈਂਬਰ ਨਹੀਂ ਆਇਆ।
ਠੀਕ ਹੈ। ਠੀਕ ਹੈ।
ਤੇ ਮੁੰਡਾ ਮੇਰਾ ਢਿੱਲਾ ਮੱਠਾ ਰਹਿੰਦਾ ਗਾ। ਤਿੰਨ ਮੈਂਬਰ ਆਏ ਘਰ ਦੇ, ਸਾਰੇ ਘਰ ਦੇ ਦਾ ਕਾਗਜ਼ ਲਿਆ ਕੇ ਪਾਏ ਆ ਮੁੱਲ।
ਠੀਕ ਹੈ।
ਕਿਸੇ ਨੇ ਪੁੱਛਿਆ ਨਹੀਂ ਗਾ।
ਠੀਕ ਹੈ। ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਸਾਡਾ ਘਰ ਪੈਣਾ ਚਾਹੀਦਾ ਵੀਰ ਜੀ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਮੂਰਤੀ ਕੌਰ।